ਨਸ਼ੇ ਦੀ ਦਲਦਲ ਵਿੱਚ ਫਸੇ ਆਪਣੇ ਪੁੱਤਾਂ ਤੋਂ ਦੁਖੀ ਹੋਇਆ ਪਿੰਡ ਸਿਧਵਾ ਦਾ ਵਿਅਕਤੀ ਬੈਠਾ ਪਿੱਖੀਵਿੰਡ ਚੌਂਕ ਵਿੱਚ ਤਲਨੇ ਤੇ ਪੁਲਿਸ ਪ੍ਰਸ਼ਾਸਨ ਤੇ ਲਗਾਏ ਵੱਡੇ ਇਲਜ਼ਾਮ ਕਿਹਾ ਪੁਲਿਸ ਦੀ ਨੱਕ ਹੇਠ ਵਿਕਦਾ ਹੈ ਚਿੱਟੇ ਦਾ ਨਸ਼ਾ ਨਹੀਂ ਕਰ ਰਹੀ ਪੁਲਿਸ ਕੋਈ ਕਾਰਵਾਈ ਜ਼ਿਲ੍ਹਾ ਤਰਨਤਾਰਨ ਦੇ ਅਧੀਨ ਆਉਂਦੇ ਪੁਲਿਸ ਥਾਣਾ ਪਿੱਖੀਵਿੰਡ ਅਧੀਨ ਆਉਂਦੇ ਇਲਾਕੇ ਵਿੱਚ ਸ਼ਰਿਆਮ ਚਿੱਟੇ ਦਾ ਨਸ਼ਾ ਵਿਕ ਰਿਹਾ ਹੈ ਪਰੰਤੂ ਪੁਲਿਸ ਕੋਈ ਵੀ ਇਸ ਮਾਮਲੇ ਵਿੱਚ ਠੋਸ ਕਾਰਵਾਈ ਨਹੀਂ ਕਰ ਰਹੀ ਹੈ ਉਕਤ ਸ਼ਬਦ ਚੌਂਕ ਪਿੱਖੀਵਿੰਡ ਵਿੱਚ ਆਪਣਾ ਦੁੱਖ ਮੀਡੀਆ ਸਾਹਮਣੇ ਜ਼ਾਹਿਰ ਕਰ ਦਿਆ ਜਗਤਾਰ ਸਿੰਘ ਨਾਮਕ ਵਿਅਕਤੀ ਨੇ ਕਿਹਾ ਉਸਨੇ ਕਿਹਾ ਕਿ ਉਸਦੇ ਨੌਜਵਾਨ ਪੁੱਤ ਨਸ਼ੇ ਦੀ ਦਲਦਲ ਵਿੱਚ ਫਸੇ ਹਨ ਅਤੇ ਪਿੱਖੇਵਿੰਡ ਵਿੱਚੋਂ ਸ਼ਰਿਆਮ ਨਸ਼ਾ ਲਾ ਜਾ ਕੇ ਸੇਵਨ ਕਰਦੇ ਹਨ। ਉਸਨੇ ਇਹ ਵੀ ਕਿਹਾ ਕਿ ਉਸਦੇ ਘਰ ਦਾ ਸਾਰਾ ਸਮਾਨ ਵੇਚ ਦਿੱਤਾ ਗਿਆ ਹੈ ਅਤੇ ਉਸ ਦੀ ਗੈਰ ਮੌਜੂਦਗੀ ਵਿੱਚ ਰਹਿੰਦਾ ਸਮਾਨ ਵੀ ਵੇਚ ਦਿੱਤਾ ਹੈ। ਜਿਸ ਕਰਕੇ ਉਹ ਨੂੰ ਰੋਟੀ ਅਤੇ ਚਾਹ ਤੋਂ ਵੀ ਆਤਰ ਹੋ ਗਿਆ ਹੈ। ਉਸਨੇ ਪਿੱਖੇਵਿੰਡ ਪੁਲਿਸ ਤੇ ਇਲਜ਼ਾਮ ਲਗਾਉਂਦਿਆਂ ਕਿਹਾ ਕਿ ਇਸ ਇਲਾਕੇ ਵਿੱਚ ਸ਼ਰਿਆਮ ਚਿੱਟੇ ਦਾ ਨਸ਼ਾ ਵਿਕਦਾ ਹੈ। ਪ੍ਰੰਤੂ ਪੁਲਿਸ ਇਸ ਮਾਮਲੇ 'ਚ ਕਾਰਵਾਈ ਕਿਉਂ ਨਹੀਂ ਕਰਦੀ? ਇਹ ਵੀ ਇੱਕ ਸੋਚਣ ਵਾਲਾ है जगतार सिंह ने अपने गल विच कफन बोल पिया दा एक साइन बोर्ड पाके के भिखीविंड चौंक विच धरना लगा के पुलिस खिलाफ रोस प्रदर्शन किता। इस मामले संबंधी जगतार सिंह ने मीडिया नाल खास गलबात कर दिया अपना दुख जाहिर किता। तुसी आप ही सुन लो की कहना जगतार सिंह दा सोनू फतेहाबाद की विशेष रिपोर्ट की ना जी ਮੇਰਾ ਨਾਮ ਜਗਤਾਰ ਸਿੰਘ ਹੈ ਜੀ ਆ ਚੌਂਕ ਦੇ ਵਿੱਚ ਧਰਨੇ ਤੇ ਬੈਠੇ ਜੋ ਆ ਗੱਲ ਦੇ ਵਿੱਚ ਪੈਂਫਲੇਟ ਪਾਇਆ ਕਫਨ ਬੋਲ ਪਿਆ ਕੀ ਮਸਲਾ ਹੈ ਕੀ ਆ ਪਹਿਲੋ ਤਾਂ ਮੈਂ ਤੁਹਾਡਾ ਧੰਨਵਾਦ ਕਰਨਾ ਚਾਹੁੰਦਾ ਪੱਤਰਕਾਰ ਭਾਈ ਜੈਵਦਾ ਜਿਤਨਾ ਕਈ ਵਾਰ ਸਕੂਲਾਂ ਤੇ ਲਿਖਿਆ ਹੁੰਦਾ ਨਾ ਤੀਜਾ ਨੇਤਰ ਮਨੁੱਖ ਦਾ ਵਿਦਿਆ ਆ ਤੇ ਮੈਂ ਕਹੂੰਗਾ ਵੀ ਇਹ ਵੀ ਤੀਜਾ ਨੇਤਰ ਹੀ ਆ ਜਿਹੜੇ ਹਰ ਤੱਕ ਇਲਾਕੇ ਦੇ ਵਿੱਚ ਦੇਖਦੇਵੇ ਦੇਸ਼ ਵਿਦੇਸ਼ ਵਿੱਚ ਆਵਾਜ਼ ਪਹੁੰਚਾ ਦਿੰਦੇ ਆ ਤੇ ਸੱਚਾਈ ਸਾਹਮਣੇ ਲਿਆਉਂਦੇ ਆ ਵਾਇਗਰੋ ਜੀ ਦਾ ਘਰ ਸਾਹਿਬ ਵੈਗਰ ਜੀ ਕੀ ਪਤੇ ਮੈਂ ਜਗਤਾਰ ਸਿੰਘ ਨਜਾ ਵਿਰੋਧੀ ਮਿਸ਼ਨ ਕੱਪਣ ਬੋੜ ਪਿਆ ਪੰਜਾਬ ਪਿੰਡ ਸਦਮਾ ਦਾ ਰਹਿਣ ਵਾਲਾ ਹਾਂ ਮੈਂ ਬੇਨਤੀ ਕਰਦਾ ਵੀ ਪੰਜਾਬ ਦੇ ਵਿੱਚ ਹਰ ਰੋਜ਼ ਨਸ਼ੇ ਦੇ ਨਾਲ ਹੁੰਦੀਆਂ ਮੌਤਾਂ ਕਦੀ ਕਿਸੇ ਪਿੰਡ ਤੀਗਾ ਲਾ ਕੇ ਮਰ ਗਿਆ ਕਦੀ ਕਿਸੇ ਪਿੰਡ ਟੀਗਾ ਲਾ ਕੇ ਆ ਰੋਜ਼ ਖਬਰਾਂ ਦੇ ਵਿੱਚ ਖਬਰਾਂ ਸਰਦੀਆਂ ਉਸੇ ਤਰ੍ਹਾਂ ਹੀ ਸਾਡੇ ਠਿੱਕੀ ਬੰਡ ਦੇ ਵਿੱਚ ਸਾਰੇ ਆਮ ਨਸ਼ਾ ਵਿਕ ਰਿਹਾ ਆ ਤੇ ਆ ਦਸ ਦਸ ਦੇ ਵਿੱਚ ਮੇਰੇ ਲੜਕੇ ਦੋ ਜਿਹੜੇ ਉਹ ਵੀ ਆ ਚੁੱਕੇ ਆ ਜਿਹੜੇ ਅੱਜ ਤੱਕ ਲੱਖਾਂ ਰੁਪਈਆ ਦਾ ਹੀਰੋਇਨ ਚਿੱਟਾ ਪੀ ਗਏ ਆ ਤੇ ਹੁਣ 20 ਜਨਾਂ ਦੇ ਵਿੱਚ 1 ਲੱਖ ਰੁਪਈਏ ਦਾ ਚਿੱਟਾ ਜਿਹੜਾ ਮੇਰਾ ਘਰੋਂ ਕੀਮਤੀ ਸਮਾਨ ਚੋਰੀ ਕਰ ਕਰਕੇ ਪੀ ਗਏ ਤੇ ਮੇਰਾ ਘਰ ਸਾੜੀ ਕਰ ਦਿੱਤਾ ਆ ਕਿਉਂਕਿ ਮੇਰਾ ਬਾਪੂ ਪਿਤਾ ਜੀ ਮੇਰੇ ਬਦਗੁਰ ਨਾਨਕ ਹਸਪੀਟਲ ਜਾਗਦੇ ਸਨ ਭਾਈ ਉਹ ਤੇ ਗਾਇਨਾ ਮਗਰੋਂ ਸਿਲੰਡਰ ਤੱਕ ਲਾ ਕੇ ਵੇਚ ਦਿੱਤੇ ਮੇਰੇ ਦਾ ਅੱਜ ਚਾਹ ਬਰੋਟੋ ਦਾ ਬੇਟਾ ਠੰਡ ਦਾ ਤੋੜਾ ਲਿਆਂਦਾ ਸੌਦਾ ਠੰਡ ਦਾ ਤੋੜਾ ਵੀ ਵੇਚ ਗਏ ਰਫੈਂਟ ਲਿਆਂਦਾ ਪੀਪਾ ਜੋ ਸੌਦਾ ਲਿਆਂਦਾ ਦੁਕਾਨ ਤੋਂ ਉਹ ਵੀ ਵੇਚ ਗਏ ਜੀਮੇਦਾਰ ਪਰਿਵਾਰ ਨਾਲ ਸੰਬੰਧ ਰੱਖਦੇ ਜੋ ਹਾਂਜੀ ਜੀਮੇਦਾਰ ਪਰਿਵਾਰ ਨਾਲ ਮੈਂ ਸੰਬੰਧ ਰੱਖਦਾ ਹਾਂ ਮਾਤੜ ਆਦਮੀ ਮਿੰਟ ਮਜ਼ਦੂਰੀ ਕਰਨ ਵਾਲਾ ਕਾਨੂੰਨ ਨੂੰ ਮੰਨਣ ਵਾਲਾ ਵਿਅਕਤੀ ਹਾਂ ਅੱਜ ਜਿਹੜਾ ਬੈਠੇ ਜੋ ਪਹਿਲਾਂ ਵੀ ਥੋੜਾ ਚਾਹਤਾ ਹੀ ਪਹਿਲਾ ਇੱਕ ਵੀਡੀਓ ਵਾਇਰਲ ਹੋਈ ਸੀ ਤੇ ਉਹ ਵੀਡੀਓ ਤੁਹਾਡੀ ਸੀ ਨਾ ਉਹ ਵੀਡੀਓ ਮੇਰੀ ਹੀ ਗਈ ਮੇਰੇ ਨੜਕੇ ਨਜਾ ਕਰਨ ਨੂੰ ਨਹੀਂ ਅੱਧੇ ਮੇਰੇ ਬਾਰ ਬਾਰ ਪੁਲਿਸ ਨੂੰ ਦਰਖਾਸਤਾਂ ਦੇਣ ਤੇ ਆ ਮੈਂ ਦਰਖਾਸਤਾਂ ਲੈ ਕੇ ਬੈਠਾ ਆ ਵੀ ਜੇ ਐਸਐਸਓ ਸਾਹਿਬ ਕਹਿਣ ਵੀ ਸਾਨੂੰ ਮਿਲਦਾ ਨਹੀਂਗਾ ਤੇ ਮੇਰੇ ਕੋਲ ਸਬੂਤ ਹਨ ਆਪੇ ਇੱਕ ਇਵੈਂਟ ਐਸਐਸਓ ਸਾਹਿਬ ਨੂੰ ਦਰਖਾਸਤ ਜਿਹੜੀ ਦਿੱਤੀ ਆ ਪਹਿਲੀ ਤੁਹਾਨੂੰ ਮੈਂ ਦੱਸ ਦੇਣਾ 2 10 23 ਨੂੰ ਬਲਵੀਰ ਸਿੰਘ ਆਏ ਥਾਣੇਦਾਰ ਨੂੰ ਮਾਰਕ ਹੋਈ ਆ ਜਿਹਦਾ ਨੰਬਰ ਹੈਗਾ 987 ਅੱਜ ਵੀ ਤਾਂ ਕੇ ਅਪਰੋਚ ਕੀਤੀ ਆ ਜੀ ਡੀ.ਐਸ.ਪੀ. ਅਜਿਹਾ ਤਾਂ ਵੀ ਤਾਂ ਕੇ ਮੈਨੂੰ ਸਾਲ ਹੋ ਗਿਆ ਦਰਖਾਸਤਾਂ ਦਿੰਦੇ ਨੂੰ ਮੈਂ ਬੇਨਤੀ ਕਰਦੇ ਆਂ ਮਾਨਯੋਗ ਡੀ.ਐਸ.ਪੀ. ਸਾਹਿਬ ਸਰਦਾਰ ਪ੍ਰੀਤਿੰਦਰ ਸਿੰਘ ਜੀ ਬਹੁਤ ਵਧੀਆ ਕੰਮ ਕਰਦੇ ਆਂ ਆਟਾ ਤੇ ਬਾਅਦ ਦੋ ਹfte ਬਾਅਦ ਉਹਨਾਂ ਦੀ ਤਬਾਰ ਦੇ ਵਿੱਚ ਖਬਰ ਲੱਗ ਜਾਂਦੀ ਆ ਤਾੜੜੇੋਂ ਡਰੋਨ ਡਿੱਗਾ ਫੜ ਲਿਆ ਪੈੜੀਆਂ ਚੋਂ ਹੀ ਧੁੰਨ ਫੜਦੀ ਦਲੀਰ ਕੋਲ ਫੜ ਲਿਆ ਖੇਮਤਾਰ ਨੂੰ ਫੜ ਲਿਆ ਰਾਜੋਕ ਨੂੰ ਫੜ ਲਿਆ ਮੈਂ ਬੇਨਤੀ ਕਰਦਾ ਮੁੱਖ ਮੰਤਰੀ ਸਾਹਿਬ ਅਗੇ ਵੀ ਡੀ.ਐਸ.ਪੀ. ਜਿਹੜਾ ਪ੍ਰੀਤਿੰਦਰ ਸਿੰਘ ਸਰਦਾਰ ਪ੍ਰੀਤਿੰਦਰ ਸਿੰਘ ਆ ਉਹਨੂੰ ਡਰਾਉਣ ਦਾ ਹੀ ਰੋਣ ਬੀਐਸਐਪਰ ਫੜ ਕੇ ਦਿੰਦੇ ਆ ਤੇ ਪਰਚਾ ਪੁਲਿਸ ਨੇ ਕਰਨਾ ਹੁੰਦਾ ਮੰਨ ਲਿਆ ਮੈਂ ਪਰਤਾ ਜਿਹੜਾ ਭੀਖੀਵਾਂ ਡੀਐਸਪੀ ਪ੍ਰੀਤਿੰਦਰ ਸਿੰਘ ਦੇ ਨੱਕ ਜਿਹੜਾ ਨਿਸ਼ਾ ਵਿਕ ਰਿਹਾ ਏ ਉਹਦੇ ਤੇ ਕੋਈ ਕਾਰਵਾਈ ਹੋ ਰਹੀ ਕਿੱਥੇ ਵੇਚਦਾ ਨਸ਼ਾ ਕੋਈ ਪਤਾ ਨਹੀਂ ਕਿਹਵੇਂ ਦੇ ਵਿੱਚ ਮੇਰੇ ਇਹ ਬਾਕੀ ਗੱਲਾਂ ਛੱਡੋ ਤੁਸੀਂ ਇਹ ਦੱਸੋ ਵੀ ਵੇਚਦਾ ਕਿੱਥੇ ਹੈ ਨਸ਼ਾ ਕਿਹ ਕਿਹਵੇਂ ਪਿੰਡ ਦੇ ਵਿੱਚ ਜਿਹੜੀ ਮਰਜ਼ੀ ਗਲੀ 'ਚ ਚਲੇ ਜਾਓ ਮੇਰੇ ਮੁੰਡਿਆਂ ਨੂੰ ਫੜ ਲਓ ਤੇ ਜਾਓ ਤੁਹਾਨੂੰ ਹੁੜੇ ਲਿਆ ਦਿੰਦੇ ਆ ਉਹਨਾਂ ਨਾਲ ਸਬਰ ਕਰੋ ਜਿਹੜੇ ਨੂੰ ਮੈਂ ਅੱਜ ਗੱਲ ਦਾ ਘਰੋਂ ਮੋਬਾਈਲ 'ਚ ਅਗੇ 3000 ਦਾ ਜੱਟਾ ਲਾ ਕੇ ਰਾਤ ਬਸ ਅੱਡੇ ਸੁਤਾਰਿਆ ਅਹੀਂ ਰਾਤੀਂ ਮੇ ਲੱਭਦੇ ਰਹੇ ਜਿਹਨੇ ਤੜਕੇ ਆ ਕੇ ਉਹਦੀਆਂ ਬਾਹਾਂ ਬੰਨ੍ਹ ਕੇ ਕੋਨੋਂ ਥਾਣੇ ਪੇਸ਼ ਕੀਤਾ ਕਦੀ ਡੀਐਸਪੀ ਪ੍ਰੀਤਿੰਦਰ ਤੱਕ ਅਪਰੋਚ ਕੀਤੀ ਆ ਵੀ ਸਰ ਆਹ ਗੱਲ ਆ ਆਹ ਮਸਲਾ ਹੈ ਮੈਂ ਕਿਹਾ ਮੈਂ ਕੀਤੀ ਮੇਰੇ ਕੋਲੇ ਦਰਖਾਸਤਾਂ ਹੈਗੀਆਂ ਪਹਿਲੇ ਸਾਲ ਦੀਆਂ ਹੀ ਹੁਣ ਮੈਂ ਤੁਹਾਨੂੰ ਇਹ ਵੀ ਦੇ ਦਿਆਂ ਪ੍ਰੀਤਿੰਦਰ ਸਿੰਘ ਨੂੰ ਦਰਖਾਸਤਾਂ ਦਾ ਨੰਬਰ ਇੱਕ ਇੱਕੋ ਮਿੰਟ 18 27623 ਨੂੰ ਕੋਈ ਦਰਖਾਸਤਾਂ ਪਿਛੇ ਪਈਆਂ ਮੈਂ ਤੁਹਾਨੂੰ ਦੱਸ ਦਿੰਦਾ ਹਾਂ ਮੈਂ ਪ੍ਰੀਤਿੰਦਰ ਸਿੰਘ ਡੀਐਸਪੀ ਸਾਹਿਬ ਨੂੰ ਮਿਲਿਆ ਵੀ ਆ ਉਹਦੇ ਸਬੰਧ ਦੇ ਵਿੱਚ ਨਸ਼ੇ ਦੇ ਅੱਜ ਤੱਕ ਕੋਈ ਕਾਰਵਾਈ ਨਹੀਂ ਹੋਈ ਉਤੋਂ ਦਰਖਾਸਤਾਂ ਮੇਰੇ ਕੋਲ ਮੁੱਖ ਮੰਤਰੀ ਤੱਕ ਡੀਜੀਪੀ ਬਰਡਰ ਡੀਆ ਡੀਆਈਜੀ ਸਾਹਿਬ ਦੀਆਂ ਦਰਖਾਸਤਾਂ ਜਾਨ ਉਹਨਾਂ ਦੇ ਟਿਕਟਾਂ ਲੱਗੀਆਂ ਹੋਈਆਂ ਮੇਰੇ ਕੋਲ ਮੌਜੂਦ ਹਨ ਜੋ ਡੀਐਸਪੀ ਸਾਹਿਬ ਨੂੰ ਆਈਆਂ ਪਰ ਕੋਈ ਕਾਰਵਾਈ ਨਹੀਂ ਹੋਈ ਕਿ ਧਰਨੇ ਤੇ ਬੈਠੇ ਜੋ ਅਸਲ ਮਕਸਦ ਇਹੀ ਆ ਵੀ ਮੇਰੇ ਲੜਕਿਆਂ ਨੂੰ ਪਰਨ ਜਾਂ ਨਸ਼ਾ ਬੰਦ ਕਰਨਾ ਨਸ਼ਾ ਬੰਦ ਕੀਤਾ ਜਾਵੇ ਮੈਂ ਸਾਰੇ ਪੰਜਾਬ ਦੀ ਗੱਲ ਕਰਦਾ ਹਾਂ ਮੈਂ ਮੇਰੇ ਆਦੇ ਬੱਚਾ ਦੇ ਨਹੀਂ ਜਿਹੜੇ ਰੋਜ਼ ਲੋਕਾਂ ਦੇ ਮਾਵਾ ਦੇ ਪੁੱਤ ਮਰਦੇ ਆ ਟੀਕੇ ਲਾ ਲਾ ਕੇ ਮੈਂ ਸਾਰੇ ਪੰਜਾਬ ਦੀ ਗੱਲ ਕਰਦਾ ਆ ਮੁੱਖ ਮੰਤਰੀ ਸਾਹਿਬ ਨੇ ਆ ਮੇਰਾ ਮੰਗ ਪੱਤਰ ਮੈਂ ਪੜ ਕੇ ਸੁਣਾਦਾ ਹੁਣ ਇੱਕ ਮਿੰਟ ਸਵਾਲ ਨਾ ਕਰਿਓ ਵਿੱਚ ਮੈਂ ਸਾਰੇ ਪੰਜਾਬ ਦੀ ਗੱਲ ਕਰਦਾ ਉਹ ਦਲਦਲ ਜਿਵੇਂ ਫਸਿਆ ਮੈਂ ਅਨਾ ਕਦੇ ਮੇਰੇ ਪੁੱਤ ਵੀ ਟੀਕਾ ਲਾ ਕੇ ਨਾ ਮਰ ਜਾਣ ਆ ਮੇਰੀ ਗੱਲ ਸੁਣੋ ਜਿਹੜਾ ਮੈਂ ਮੰਗ ਪੱਤਰ ਮਾਨਯੋਗ ਮੁੱਖ ਮੰਤਰੀ ਜੀ ਨੂੰ ਮਾਨਯੋਗ ਡੀ ਡਿਪਟੀ ਕਮਿਸ਼ਨਰ ਕਰਨ ਤਾਰਨ ਦੇ ਰਾਹੀਂ ਬਨੋ ਜਗਤਾਰ ਸਿੰਘ ਪੁੱਤਰ ਸੌਰ ਸਿੰਘ ਨਜਾ ਬਰੋਦੀ ਮਿਸ਼ਨ ਕੱਪਣ ਬੋਰਡ ਪਿਆ ਪੰਜਾਬ ਪਿੰਡ ਸਿਧਮਾ ਥਾਣਾ ਖਲੜਾ ਦਾ ਰਹਿਣ ਵਾਲਾ ਹਾਂ ਮੁੱਖ ਮੰਤਰੀ ਸਾਹਿਬ ਬਾਜ਼ਾਰ ਦੇ ਵਿੱਚ ਗੁੰਡਾਗਰਦੀ ਕਤਲੇਆਮ ਅਤੇ ਲੁੱਟਾਂ ਖੋਹਾਂ ਦਾ ਬੋਲਬਾਲਾ ਹਰ ਰੋਜ਼ ਚਿੱਤੇ ਦੇ ਟੀਕੇ ਲਾਗੇ ਹੁੰਦੀਆਂ ਮੌਤਾਂ ਪਿੰਡਾਂ ਦੇ ਵਿੱਚ ਵੱਧਦੇ ਸਿਰੇ ਘਰਾਂ ਦੇ ਵਿੱਚ ਵਿਸ਼ੇ 70 ਇਹ ਤੁਹਾਡਾ ਪੰਜਾਬੀ ਬੋਲ ਦਾ ਪੰਜਾਬ ਦੇ ਵਿੱਚ ਹੁਣ ਚਿੱਟਾ ਬੋਲਦਾ ਨੰਬਰ 1 ਮੁੱਖ ਮੰਤਰੀ ਸਾਹਿਬ ਤੁਸੀਂ ਪੰਜਾਬ ਦੀ ਜਨਤਾ ਨਾਲ ਸਰਕਾਰ ਬਣਾਉਣ ਵੇਲੇ ਵਾਅਦਾ ਕੀਤਾ ਸੀ ਇੱਕ ਮੌਕਾ ਕੇਜਰੀਵਾਲ ਸਰਕਾਰ ਨੂੰ ਦੇ ਦਿਓ ਸਾਡੀ ਆਮ ਆਦਮੀ ਦੀ ਸਰਕਾਰ ਬਣ ਗਈ ਅਸੀਂ 2 ਮਹੀਨਿਆਂ ਵਿੱਚ ਪੰਜਾਬ ਵਿੱਚੋਂ ਨਸ਼ਾ ਬੰਦ ਕਰ ਦਵਾਂਗੇ ਕਦੇ ਨਾ ਹੀ ਕੋਈ ਕਿਸਾਨ ਖੁਦਕੁਸ਼ੀ ਕਰੇਗਾ ਕਿਸੇ ਵੀ ਅਧਿਕਾਰਕਾਂ ਅਧਿਕਾਰੀਆਂ ਨੂੰ ਟ੍ਰੀਟੀਆਂ ਉੱਪਰ ਨਹੀਂ ਚੜਨਾ ਪਵੇਗਾ ਕੋਈ ਵੀ ਸਰਕਾਰੀ ਪੁਲਿਸ ਅਫਸਰ ਕਿਸੇ ਨੂੰ ਤਾਂ ਨਹੀਂ ਲਏਗਾ ਇਹ ਸਾਰਾ ਕੁਝ ਬੰਦ ਹੋ ਗਿਆ ਤੁਹਾਡਾ ਮੰਗ ਪੱਤਰ ਆ ਤੇ ਹੁਣ ਕੋਈ ਅਧਿਕਾਰੀ ਤੁਹਾਨੂੰ ਆਸਵਾਸ਼ਣ ਦਿਵਾਉਣ ਆਇਆ ਚੌਕ 'ਚ ਬੈਠੇ ਜੋ ਮੈਨੂੰ ਸਾਬਣ ਸਬੈਟਰ ਸਰਦਾਰ ਪਤਾਨੀ ਰਸ਼ਬਾਹ ਸਿੰਘ ਇਨਾਇਉ ਵਾਏ ਗਏ ਆਂਦੇ ਥਾਣੇ ਆ ਜਾ ਮੈਂ ਉਹਨਾਂ ਚਰ ਇਤੋਂ ਨਹੀਂ ਚੁੱਕਣਾ ਉੱਠਣਾ ਜਨਾਚਰ ਵਿਖੀ ਮੰਡਾ ਚਿੱਟਾ ਵੇਚਣ ਵਾਲੇ ਮੈਂ ਮੁੰਡਾ ਅੰਦਰ ਫੜਾਇਆ ਉਹ ਦੱਸੂਗਾ ਜਨਾਚਰੋਂ ਬੰਦੇ ਚਿੱਟਾ ਵੇਚਣ ਵਾਲੇ ਰਸਟ ਨਹੀਂ ਕੀਤੇ ਜਾਂਦੇ ਮੇਰਾ ਵਿਗਿਆ ਹੋਇਆ ਕੀਮਤੀ ਸਮਾਨ ਕਾਊਂਟਿੰਗ ਵਾਲੇ ਆਪਾਂ ਵਾਪਸ ਨਹੀਂ ਕੀਤਾ ਜਾਂਦਾ ਮੈਂ ਉਹਨਾਂ ਜਰੇ ਇਤੋਂ ਨਹੀਂ ਉਠੂੰਗਾ ਸਰ ਇੱਕ ਵਿਅਕਤੀ ਜਿਨੇ ਚੌਂਕ ਦੇ ਵਿੱਚ ਪ੍ਰੋਟੈਸਟ ਕੀਤਾ ਹੈ ਨਸ਼ੇ ਨੂੰ ਲੈ ਕੇ ਕੋਈ ਉਹਦੇ ਬੱਚੇ ਵੀ ਨਸ਼ਿਆਂ ਦੇ ਵਿੱਚ ਸਰ ਉਹ ਜਿਹੜੇ ਹੋਏ ਨੇ ਘਰ ਦਾ ਸਮਾਨ ਵੇਚੇ ਜਾ ਰਹੇ ਨੇ ਕੀ ਮਸਲਾ ਸਰ ਇਹ ਜੀ ਇਹਦਾ ਪਿੰਡ ਸਿਧਵਾ ਪਿੰਡ ਠਾਣੀ ਖਾਲੜੇ ਦੇ ਵਿੱਚ ਕੋਈ ਘਰ ਤੋਂ ਚੋਰੀ ਚਾਰੀ ਕਰਕੇ ਮੋਬਾਈਲ ਇਹਦੇ ਬੇਟੇ ਨੇ ਵੇਚੀਏ ਤੇ ਹੁਣ ਇਹਨੇ ਦੱਸਿਆ ਵੀ ਇਹ ਡਿਟੈਕਸ਼ਨ ਸੈਂਟਰ ਦੀ ਜਿਹੜੀ ਗੋਲੀ ਆ ਉਹਦਾ ਨਸ਼ਾ ਕਰਦਾ ਉਹਦੇ ਸਬੰਧ ਦੇ ਵਿੱਚ ਇਹਨੂੰ ਬੁਲਾਇਆ ਉਹਨ ਥਾਣੇ ਇਹ ਕਹਿੰਦਾ ਵੀ ਮੇਰਾ ਮੁੰਡਾ ਜਿਹੜਾ ਉਹ ਨਸ਼ਾ ਪਤਾ ਕਰਦਾ ਤੇ ਅਸੀਂ ਉਹਨੂੰ ਕਿਹਾ ਵੀ ਅਸੀਂ ਡਿਟੈਕਸ਼ਨ ਸੈਂਟਰ ਦੇ ਵਿੱਚ ਉਹਦਾ ਇਲਾਜ ਕਰਾ ਦਿੰਨੀ। ਇਹ ਹੋਰ ਵੀ ਗਵਰਨਮੈਂਟ ਵੱਲੋਂ ਜਿਹੜੀ ਸਹੂਲਤ ਮਿਲਦੀ ਉਹ ਅਸੀਂ ਇਹਨੂੰ ਦਾਖਲ ਕਰਵਾ ਰਹੇ ਹਾਂ ਜੀ। ਉਹ ਇਸ ਗੱਲ ਤੇ ਸਾਡੇ ਨਾਲ ਸਹਿਮਤ ਆ ਕਿ ਬਾਕੀ ਜਿਹੜੀ ਚੋਰੀ ਵਾਲੀ ਉਹਦੀ ਇਨਵੈਸਟੀਗੇਸ਼ਨ ਕਰਦੇ ਜੋ ਵੀ ਸਾਹਮਣੇ ਗੱਲ ਆਉ ਉਹਦੇ ਮੁਤਾਬਕ ਕਾਰਵਾਈ ਕਰਦੇ। ਨਸ਼ਾ ਦਾ ਸਿਰ ਵੇਚਣ ਬਾਰੇ ਕਹਿ ਰਿਹਾ ਵੀ ਇਲਾਕੇ 'ਚ ਵੇਚਦਾ ਆ ਕਰਦੀ। ਵੇਖੋ ਜੀ ਮੈਂ ਦੇ ਇਸ ਗੱਲ ਦੇ ਵਿੱਚ ਜਿਹੜਾ ਵੀ ਆਪਾਂ ਨੂੰ ਨਸ਼ੇ ਦਾ ਸਾਥ ਦਿੰਦਾ ਜਾਂ ਨਸ਼ੇ ਦੀ ਇਲਾਜ ਦਿੰਦਾ ਉਹਦਾ ਧੰਨਵਾਦ ਵੀ ਕਰਦਾ। ਇਹ ਆਪਣੀ ਉਥੇ ਅਸੀਂ ਪ੍ਰੋਪਰ ਐਕਸ਼ਨ ਕਰਾਂਗੇ ਜੀ ਜਿਹੜਾ ਵੀ ਸਾਡੇ ਜਿੱਤੋ ਕੋਈ ਰਿਕਵਰੀ ਹੋਊਗੀ ਜਾਂ ਜਿਹੜ ਕੋਈ ਨਸ਼ਾ ਵੇਚਦਾ ਹੋ ਉਹਦੇ ਖਿਲਾਫ ਸਖਤ ਤੋਂ ਸਖਤ ਕਾਰਸ਼ਨ ਲੈ ਜਾਊ ਕਿਸ਼ੇ ਵੀ ਤੁਹਾਨੂੰ ਬਤਾ ਵੀ ਸਾਡੇ ਮਾਨਯੋਗ ਐਸਐਸਪੀ ਸਾਹਿਬ ਵੱਲੋਂ ਡੀਜੀਐਸਪੀ ਸਾਹਿਬ ਵੱਲੋਂ ਖੜਿਆ ਤਾਂ ਹੁੰਦੀਆਂ ਰਹੀਆਂ ਤਿੰਨ ਕਿਲੋ ਪਿਸ਼ੇ ਹਰਵਾਨਾ ਸੀਐਸਟਾਫ ਦੇ ਨਾਲ ਸਾਡੀ ਟੀਮ ਨੇ ਫੜੀ ਹੋਰ ਵੀ 10 ਗ੍ਰਾਮ ਦਾ ਪਰਚੋ ਪਰਚੋ ਚਾਰਜ ਅਸੀਂ ਪਰਚਾ ਦਿੱਤਾ ਵਾਰ ਤੋਂ ਬਾਅਦ ਜਿਹੜੀਆਂ ਐਫਆਈਆ ਨਾਲ ਹੋ ਰਹੀਆਂ ਨਸ਼ੇ ਦੀਆਂ ਵੀ ਅਸੀਂ ਇਹਦੇ ਵਿੱਚ ਲਾਈਟ ਨਹੀਂ ਲੈ ਰਹੇ ਸੀਰੀਅਸ ਲਵਾਂਗੇ ਇਹ ਗੱਲ ਉਹ ਸਾਰਿਆਂ ਦੀ ਜ਼ਿੰਮੇਵਾਰੀ ਸਾਡਾ ਨਿੱਜੀ ਫਰਜ਼ ਵੀ ਆ ਜੇ ਪੁਲਿਸ ਅਫਸਰ ਵੀ ਇੱਕ ਇਨਸਾਨੀਅਤ तौर ਤੇ ਵੀ ਸਾਡਾ ਫਰਜ਼ ਆ ਵੀ ਨਸ਼ੇ ਦਾ ਜਿਹੜਾ ਵਾ ਕਿਤੇ ਵੀ ਪਸਾਰ ਨਹੀਂ ਹੋਣਾ ਚਾਹੀਦਾ ਸਾਡੀ ਡਿਊਟੀ ਵੀ ਆ ਸਾਨੂੰ ਸਰਕਾਰ ਦੇ ਹੁਕਮ ਵੀ ਆ ਤੇ ਸਾਡਾ ਫਰਜ਼ ਵੀ ਇਲਾਕੇ ਦੇ ਵਸਨੀਕਾਂ ਕੀ ਅਪੀਲ ਕਰਨਾ ਚਾਹੋ ਨਸ਼ੇ ਦੇ ਸਬੱਗਾਂ ਦੇ ਖਿਲਾਫ ਮੈਂ ਇਹੋ ਅਪੀਲ ਕਰਦਾ ਸਾਰਿਆਂ ਨੂੰ ਪਹਿਲਾਂ ਵੀ ਸਾਡੀ ਇਹੋ ਅਪੀਲ ਚੱਲਦੀ ਵੀ ਜਿਵੇਂ ਮੰਨ ਲਓ ਆਪਣੇ ਆਂਢ ਗੁਆਂਢ ਕੋਈ ਨਸ਼ਾ ਵੇਚ ਉਹਦੇ ਆਲਾਪਾ ਸਿੱਧਾ ਹੀ ਸਟੈਂਡ ਲਈਏ ਅਹੀਂ ਨਾਲਿਆਂ ਸਿੱਧਾ ਸਟੈਂਡ ਲਈਏ ਵੀ ਕੂਂ ਦੇ ਪਈ ਕੋਠੀਆਂ ਪਾਈ ਜਨਾ ਸਾਡੇ ਬੱਚਿਆਂ ਦਾ ਬੇੜਾ ਗਰਕ ਹੋ ਰਿਹਾ ਪੰਜਾਬ ਦਾ ਬੇੜਾ ਗਰਕ ਹੋ ਰਿਹਾ ਆਪਾਂ ਇਹ ਗਵਰਨਮੈਂਟ ਜਾਂ ਪ੍ਰਸ਼ਾਸਨ ਦਾ ਇਕੱਲਾ ਕੰਮ ਨਹੀਂ ਸਮਾਜ ਦਾ ਕੰਮ ਹੋਈ ਹੈ ਜਿਹੜਾ ਵੀ ਕੋਈ ਨਸ਼ਾ ਵੇਚਦਾ ਸ਼ਕਤੀ ਨਾਲ ਉਹਦੇ ਘਰ ਘਾੜੀ ਫਲੋਣ ਜਿਵੇਂ ਪਰ ਇਹ ਪੰਚਾਇਤ ਕੋਲੋਂ ਦੀ ਅਸੀਂ ਨਾਲ ਚੱਲਾਂਗੇ ਇਹੋ ਜਿਹਾ ਕੰਮ ਆਪਾਂ ਸਾਰੇ ਤਗੜੇ ਹੋ ਕੇ ਪਾਵਾਂਗੇ ਤੇ ਨਸ਼ਾ ਦਾ ਪੰਜਾਬ ਦੇ ਵਿੱਚੋਂ ਖਾਤਮਾ ਹੋਊਗਾ